ਕਿਉਂ ਮਾਨ ਸਾਹਿਬ? ਆਹ ਭੌਂਦੂ ਜੇ ਜੱਟ ਦੀ ਤੁਹਾਨੂੰ ਲੱਸੀ ਵਾਲੇ ਡੋਲੂ ਵਰਗੀ ਇੱਕ ਸਲਾਹ ਐ ਵੀ ਆ ਉਰਾਂ ਪਰਾਂ ਤੋਂ ਲਿਆਤੇ ਹੋਏ ਭੂੰਡਾਂ ਨੂੰ ਖੰਡ ਖਵਾਉਣੀ ਛੱਡ ਕੇ ਤੁਸੀਂ ਆਪਦੇ ਵਾਲੇ ਭਮੱਕੜਾਂ ਦੇ ਖੰਭਾਂ ਤੇ ਲਾ ਲਓ ਦੁਬਾਰੇ ਦਵਾਈ। ਐਤਕਾਂ ਲੋਕਾਂ ਨੇ ਰੇਗਮਾਰ ਬਹੁਤ ਤਕੜੇ ਫੜ ਰੱਖੇ ਨੇ, 22 ਵਾਂਗੂ ਤਿਲਕਣਾ ਹੋ ਕੇ ਨਹੀਂ ਆਉਂਦਾ ਐਤਕਾਂ 27। ਪੁਰਾਣੇ ਬੰਦਿਆਂ ਨੂੰ ਘਰ ਦਾ ਫੇਰ ਵੀ ਮੋਹ ਹੁੰਦਾ, ਡਿਊਟੀ ਤਨਦੇਹੀ ਨਾਲ ਫਰਜ਼ ਸਮਝ ਕੇ ਕਰਦੇ ਹੁੰਦੇ ਨੇ। ਐਤਕਾਂ 22 ਵਾਂਗੂ ਉੱਤੇ ਉੱਤੇ ਜੇ ਹਲ ਫੇਰ ਕੇ ਕੋਈ ਨਹੀਂ ਫਸਲ ਹੁੰਦੀ। 27 ਚ ਤਾਂ ਲੋਕ ਖਾਸਾ ਇੰਜਣ ਗਰਮ ਕਰਨਗੇ। ਫਿਰ ਲਾਲ ਹੋਏ ਇੰਜਣ ਦਾ ਆਪਦੇ ਰੇਡੀਏਟਰ ਹੁੰਦੇ ਨੇ ਕਾਲਜਾ ਠਾਰਦੇ। ਆ ਜਿਹੜੀ ਤੁਸੀਂ ਪਿੰਡੀਂ ਪਿੰਡੀਂ ਥਾਨਾਂ ਤੇ ਬੈਠਣ ਵਾਲੀ, ਥਾਂ ਥਾਂ ਕੜਾਹੀਆਂ ਖਾਣ ਵਾਲੀ ਕਤੀੜ ਮੂੰਹ ਲਾ ਲਈ, ਇਹ ਕਿਧਰੇ ਨਹੀਂ ਤੁਹਾਡੇ ਅੱਕ ਚ ਆ ਕੇ ਜਾਨੀ ਚੋਰ ਦਾ ਚਾਦਰਾ ਪਾੜਦੇ। ਇਹਨਾਂ ਨੂੰ ਤਾਂ ਕੁੰਡੜੀ 'ਚ ਮੂੰਹ ਫਸਾ ਕੇ ਬਸ ਢਿੱਡ ਭਰਨ ਦੀ ਮਤਲਬ ਹੁੰਦਾ। ਇਹਨਾਂ ਨੂੰ ਕੋਈ ਅਣਖ ਮੜਕ ਨਹੀਂ ਵੀ ਬੰਦਾ ਮੰਨੀ ਹਨੂਮਾਨ ਤੇ ਲਾਊਗਾ ਜਾਂ ਕੜਾਹੀ ਮਦਾਨਣ ਤੇ ਪਾਊਗਾ। ਇਹਨਾਂ ਨੂੰ ਤਾਂ ਜਿੱਧਰੋਂ ਖਾਣੇ ਦਾਣੇ ਦੀ ਸਮੈਲ ਆ ਗਈ, ਬਾਰ 'ਚ ਬੈਠੇ ਬੈਠੇ ਉਧਰੇ ਮੁੜ ਪੈਂਦੇ ਨੇ। ਕੋਈ ਚੱਕਰ ਨਹੀਂ ਵੀ ਆਪਾਂ ਕੀਹਦੇ ਆਂ, ਆਪਣਾ ਕੌਣ ਐ। ਜਿਹੜੀ ਬੁੜੀ ਨੇ ਥਾਲ ਤੇ ਰੁਮਾਲ ਦੇਖੇ, ਬਕੂਹਿਆਂ ਨੂੰ ਚਾਲੇ ਪਾ ਲਏ, ਤਾਂ ਉਸੇ ਦੇ ਮਗਰ ਤੁਰ ਪੈਂਦੇ ਨੇ। ਚਾਹ ਪਾਣੀ ਤਾਂ ਸਿਆਣੇ ਕਹਿੰਦੇ ਵੀ ਘਰ ਦਾ ਪਾਲਿਆ ਹੋਇਆ ਕਟਰੂ ਬਛਰੂ ਏ ਵਧੀਆ ਕਰਾਉਂਦਾ ਹੁੰਦਾ ਐ। ਆ ਮੰਡੀ ਵਾਲੇ ਛੱਡ ਕੇ ਆਪਦਿਆਂ ਨੂੰ ਇਹ ਫੀਡ ਫੂਡ ਪਾ ਲਓ, ਜੇ ਥੋੜੇ ਮੋਟੇ ਅੱਗੇ ਦੁੱਧ 'ਚ ਪਲੇ ਚਲਾਉਣੇ ਨੇ। ਨਹੀਂ ਫਿਰ ਤੁਹਾਡੀ ਮਰਜ਼ੀ ਐ ਜੇ ਸੁੰਨੀਆਂ ਬੈੜੀਆਂ ਦੇ ਪਰਨੇ ਪਾ ਪਾ ਖੁਰਲੀ ਭਰ ਕੇ ਬਾਲਟੀਆਂ 'ਚ ਚਿੱਬ ਪਵਾਉਣੇ ਨੇ। ਇੱਕ ਵਾਰ ਮੇਰੇ ਨਾਨੇ ਨੇ ਗਿੱਦੜ ਤੇ ਬੋਤੇ ਵਾਲੀ ਮੈਨੂੰ ਕਹਾਣੀ ਸੁਣਾਈ ਤੀ, ਮੈਂ ਤੁਹਾਨੂੰ ਵੀ ਸੁਣਾ ਦਾਨਾ, ਕੀ ਪਤਾ ਤੁਹਾਡੇ ਕੰਮ ਆ ਜੇ। ਇੱਕ ਵਾਰ ਜੰਗਲ 'ਚ ਇੱਕ ਤਾਂ ਗਿੱਦੜ, ਇੱਕ ਬੋਤਾ ਰਹਿੰਦੇ ਤੇ। ਗਿੱਦੜ ਨੇ ਸੋਚਿਆ ਵੀ ਕਿਵੇਂ ਪੇਟ ਦੀ ਅੱਗ ਬੁਝਾਈਏ, ਕਿਉਂ ਨਾ ਬੋਤੇ ਨੂੰ ਬੁੱਧੂ ਬਣਾਈਏ। ਹੁਣ ਬੋਤਾ ਤਾਂ ਹੈਗੇ ਨੇ ਇੱਥੇ ਵਰਕਰ, ਗਿੱਦੜ ਫਿਰ ਤੁਸੀਂ ਆਪ ਸਮਝ ਲਿਓ। ਗਿੱਦੜ ਬੋਤੇ ਨੂੰ ਕਹਿੰਦਾ, ਗੱਲ ਸੁਣ ਬਈ, ਆਪਣੀ ਪੈ ਗਈ ਲਿਹਾਜ਼, ਮੈਂ ਤੇਰੇ ਦਿਲਾਂ ਦੀਆਂ ਜਾਣਦਾ, ਤੂੰ ਮੇਰੇ ਦਿਲਾਂ ਦੀ ਜਾਣ ਜਾ, ਤੂੰ ਅੱਜ ਤੋਂ ਮੇਰਾ ਮਾਮਾ, ਮੈਂ ਤੇਰਾ ਭਾਣਜਾ। ਐਵੇਂ ਠੋਕਰਾਂ ਠੇਬੇ ਖਾਂਦੇ ਕਿਉਂ ਵਕਤ ਲੰਘਾਈਏ, ਚੱਲ ਦੋਵੇਂ ਰਲ ਕੇ ਜੱਟ ਦੇ ਖਰਬੂਜੇ ਖਾਈਏ। ਬੋਤਾ ਕਹਿੰਦਾ, ਵਾਹ ਓਏ ਭਾਣਜੇ, ਬੜੀ ਤਕੜੀ ਲਿਆਇਆ ਸਲਾਹ। ਐਵੇਂ ਮੈਂ ਵੀ ਕਿਉਂ ਕੰਡਿਆਂ ਤੋਂ ਬੁੱਲ੍ਹ ਪੜਵਾਉਂਦਾ ਫਿਰਦਾ, ਨਾਲੇ ਤੂੰ ਵੀ ਨਾ ਹਿਰਨੀਆਂ ਮਗਰ ਭੱਜ ਭੱਜ ਦਮ ਕਢਾ। ਗਿੱਦੜ ਕਹਿੰਦਾ ਵੀ ਮਾਮਾ ਬਣ ਗਈ ਗੱਲ, ਐਂ ਕਰੀਂ, ਤੂੰ ਹੈਗਾ ਦੇਖ ਉੱਚਾ, ਮੈਂ ਹੈਗਾ ਨੀਵਾਂ, ਤੈਨੂੰ ਦੂਰੋਂ ਆਉਂਦਾ ਜੱਟ ਦਿਖ ਜਾਇਆ ਕਰੂਗਾ, ਜਦੋਂ ਜੱਟ ਦਿਖ ਜਾਇਆ ਕਰੂ ਤੂੰ ਪੈਰ ਖੜਕਾ ਦਿਆ ਕਰੀਂ, ਮੈਂ ਜਿਹੜੇ ਖਰਬੂਜੇ ਤੋੜੇ ਹੋਇਆ ਕਰਨਗੇ ਝੱਟ ਦੇਣੇ ਤੇਰੀ ਢੱਠ ਤੇ ਸਿੱਟ ਦਿਆ ਕਰੂੰ, ਮਾਰਿਆ ਕਰੂੰ ਛਾਲ, ਆਪਾਂ ਭੱਜ ਜਾਇਆ ਕਰਾਂਗੇ, ਜੱਟ ਆਪਣਾ ਕੀ ਵਿਗਾੜਿਆ ਕਰੂਗਾ, ਦੋਹੇ ਮਿਲ ਕੇ ਢਿੱਡ ਭਰੀ ਚੱਲਾਂਗੇ। ਬੋਤਾ ਕਹਿੰਦਾ, ਹਾਂ ਵੀ ਭਾਣਜੇ, ਇਹ ਤੇਰੀ ਗੱਲ ਠੀਕ ਐ ਜਮਾਂ, ਹੁਣ ਨਹੀਂ ਆਪਾਂ ਭੁੱਖੇ ਮਰਦੇ।
ਲਓ ਵੀ ਗਿੱਦੜ ਤੇ ਬੋਤੇ ਨੇ 15-20 ਦਿਨ ਕੰਮ ਚਲਾਇਆ, ਜੱਟ ਦਾ ਖੂਬ ਖੇਤ ਖਾਇਆ। ਜਦੋਂ ਜੱਟ ਦੀ ਛਕ ਗਏ ਫਸਲ ਚੰਗੀ, ਉਧਰੋਂ ਫਿਰ ਜੱਟ ਨੇ ਵੀ ਡਾਹ ਲਈ ਸਰ੍ਹਾਣੇ ਗੰਡਾਸਾ ਧਰ ਕੇ ਦੂਰ ਸਾਰੇ ਮੰਜੀ। ਹੁਣ ਬੋਤਾ ਵਿਚਾਰਾ ਭਗਤ, ਗਿੱਦੜ ਚਲਾਕ। ਹੁਣ ਕੌਣ ਗਿੱਦੜ ਨੂੰ ਕਿੱਥੋਂ ਮੁੜਦਾ ਗਿੱਦੜ ਆਪਦੀ ਸਿਹਾਰੀ ਤੋਂ? ਗਿੱਦੜ ਨੇ ਤਾਂ ਉਹੀ ਕੰਮ ਕਰਤਾ। ਇੱਕ ਦਿਨ ਆ ਗਏ, ਗਿੱਦੜ ਨੂੰ ਵੀ ਲੱਗ ਗਿਆ ਪਤਾ ਵੀ ਜੱਟ ਹੌ ਪਿਆ, ਅੱਜ ਮਾਮੇ ਦੇ ਗਿੱਟੇ ਛੰਗਾਉਣੇ। ਜਿਵੇਂ ਸਰਕਾਰ ਬਣਾ ਕੇ 2 ਕੁ ਸਾਲ ਪਿੱਛੋਂ ਇਹਨਾਂ ਨੇ। ਹੁਣ ਗਿੱਦੜ ਤਾਂ ਚਾਰ ਖਰਬੂਜਿਆਂ ਨਾਲ ਰੱਜ ਜਾਂਦਾ, ਬੋਤੇ ਨੂੰ ਚਾਹੀਦੇ ਨੇ ਕੁਆਂਟਲ। ਗਿੱਦੜ ਨੇ ਤਾਂ ਚਾਰ ਖਰਬੂਜੇ ਖਾ ਕੇ ਰੱਜ ਕੇ, ਹਲੇ ਬੋਤੇ ਦੇ ਵਿਚਾਰੇ ਦੇ ਹਲਕ ਨਾ ਤਾਲੂ ਐ, ਕਹਿੰਦਾ ਵੀ ਮਾਮਾ ਮੈਂ ਗਿਆ ਹੁਣ ਰੱਜ, ਮੇਰੀ ਤਾਂ ਚਾਂਗ ਆਉਂਦੀ ਐ। ਬੋਤਾ ਕਹਿੰਦਾ, ਭਾਣਜੇ ਕਮਲਾ ਹੋ ਰਿਹਾ, ਆਪਣੀ ਯਾਰੀ ਐ ਯਾਰ, ਗੱਲਬਾਤ ਹੋ ਕੇ ਆਪਾਂ ਸਾਰੀ ਉਰੇ ਤੱਕ ਆਏ ਆਂ, ਤੂੰ ਤਾਂ ਦੋ ਖਰਬੂਜਿਆਂ ਨਾਲ ਰੱਜ ਗਿਆ, ਮੈਨੂੰ ਤਾਂ ਥੋੜ੍ਹੇ ਘਾਣੇ ਖਾ ਲੈਣ ਦੇ ਯਾਰ ਹੋਰ, ਮੈਂ ਕਿੱਥੇ ਜਾਊਂਗਾ, ਹਜੇ ਤੂੰ ਚਾਂਗ ਨੂੰ ਰੋਕ ਕੇ ਰੱਖ। ਕਹਿੰਦਾ, ਨਾ ਬਈ ਮਾਮੇ, ਇਹ ਗੱਲ ਝੂਠ, ਚਾਂਗ ਰੁਕਦੀ ਨਹੀਂ, ਤਾਂ ਨਿੱਕੜ ਨਿੱਕੜ ਆ ਰਹੀ ਐ, ਚਾਂਗ ਆਉਂਦੀ ਐ ਮੇਰੀ ਤਾਂ, ਮੇਰਾ ਤਾਂ ਜੀ ਕਰਦਾ ਵੀ ਦੱਬ ਕੇ ਚਾਂਗ ਮਾਰ। ਬੋਤੇ ਨੇ ਸੋਚਿਆ ਵੀ ਅੱਜ ਮਰਵਾਊਗਾ। ਚੱਲ ਬੋਤੇ ਨੇ ਆਖਿਆ ਵੀ ਉਰੇ ਕਿਹੜਾ ਕੋਈ ਹੁੰਦਾ, ਪਹਿਲਾਂ ਰੋਜ਼ ਚਰਦੇ ਆਂ, ਕੀ ਗੱਲ ਐ। ਹੁਣ ਗਿੱਦੜ ਨੂੰ ਪਤਾ ਸੀ ਵੀ ਜੱਟ ਪਿਆ। ਗਿੱਦੜ ਨੇ ਤਾਂ ਜੀ ਮਾਰੀ ਧਰ ਕੇ ਕਿਲਕਾਰੀ, ਨਾਲ ਦੀ ਨਾਲ ਜੱਟ ਨੇ ਬੈਟਰੀ ਮਾਰੀ। ਹੁਣ ਗਿੱਦੜ ਤਾਂ ਲੱਤਾਂ ਵਿਚਾਲੇ ਪੂੰਛ ਦੇ ਕੇ ਲਬੜਾ ਗਿਆ, ਬੋਤੇ ਦੇ ਜੱਟ ਤੋਂ ਗਿੱਟੇ ਕਟਾ ਗਿਆ। ਦੂਜੇ ਦਿਨ ਜੰਗਲ 'ਚ ਬੋਤਾ ਵਿਚਾਰਾ ਡਿੱਗਿਆ ਜਿਹਾ ਪਿਆ ਜਿਵੇਂ ਵਰਕਰ ਐ। ਹੁਣ ਗਿੱਦੜ ਦੀ ਹੁਸ਼ਿਆਰੀ ਕਰੀ ਹੋਈ ਤੀ ਜਿਵੇਂ ਉਹਨਾਂ ਦੀ। ਗਿੱਦੜ ਮਾਮੇ ਨੂੰ ਪੁੱਛਦਾ, ਕਹਿੰਦਾ, ਮਾਮਾ ਮੇਰੇ ਕਿਵੇਂ ਡਿੱਗਿਆ ਜਿਹਾ ਪਿਆ, ਕੀ ਗੱਲ ਹੋ ਗਈ? ਇੰਨੀ ਕੁ ਤਾਂ ਬਣਦੀ ਰਹਿੰਦੀ ਐ, ਕੁਛ ਨਹੀਂ ਹੁੰਦਾ, ਤੂੰ ਹੋ ਖੜ੍ਹਾ। ਹੁਣ ਬੋਤੇ ਨੇ ਸੋਚਿਆ ਵੀ ਜੇ ਇਹਦੇ ਨਾਲ ਯਾਰੀ ਤੋੜਾਂਗੇ ਸਾਲਾ ਫੇਰ ਕੰਮ ਲੋਟ ਨਹੀਂ ਆਉਣਾ। ਹੁਣ ਜਿਹੀ ਜਿਹੀ ਇਹ ਕਰਕੇ ਗਿਆ, ਉਹੀ ਜਿਹੀ ਇਹ ਕਰਾਂਗੇ। ਚੁੱਪ ਕਰਕੇ ਯਾਰੀ ਪੁਗਾਈ ਚੱਲ, ਜਿੱਦੇ ਟਾਈਮ ਆ ਗਿਆ ਪਿੱਠ ਇਹਦੀ ਤੱਤੇ ਤਵੇ ਤੇ ਧਰਾਂਗੇ। ਇੱਕ ਦਿਨ ਬੋਤਾ ਗਿੱਦੜ ਨੂੰ ਕਹਿੰਦਾ, ਐਂ ਦੱਸ ਬਈ ਭਾਣਜੇ, ਆਪਾਂ ਨੇ ਖਰਬੂਜੇ ਬਹੁਤ ਖਾ ਲਏ, ਇਕੱਠਿਆਂ ਦੀ ਯਾਰੀ ਪਾ ਕੇ ਨਜ਼ਾਰੇ ਬਹੁਤ ਲੈ ਲਏ, ਚੱਲ ਆਪਾਂ ਇੱਕ ਸੈਰ ਕਰਕੇ ਆਈਏ। ਗਿੱਦੜ ਨੇ ਸੋਚਿਆ ਵੀ ਆਹ ਫਰੀ ਦੀ ਲਿਮੋਜ਼ਿਨ ਮਿਲੀ ਆ, ਨਾ ਤੇਲ ਪਾਉਣਾ ਨਾ ਪਾਣੀ, ਬਹਿ ਕੇ ਢੱਠ ਤੇ ਬਣ ਜਾ ਸੀਂਦ ਮੁਕਤ ਦੀ ਰਾਜ ਰਾਣੀ। ਲਓ ਵੀ ਚੱਲ ਪਏ ਗਿੱਦੜ ਢੱਠ ਤੇ, ਬੋਤਾ ਤੁਰ ਪਿਆ। ਆ ਗਿਆ ਰਾਹ 'ਚ ਪਿੰਡ। ਹੁਣ ਪਿੰਡ 'ਚ ਤੁਹਾਨੂੰ ਪਤਾ ਐ ਵੀ ਫਿਰ ਕੁੱਤੇ ਆਮ ਹੁੰਦੇ ਨੇ। ਬੋਤੇ ਤੇ ਗਿੱਦੜ ਨੂੰ ਦੇਖ ਕੇ ਕੁੱਤੇ ਭੌਂਕਣ ਲੱਗ ਪਏ। ਜਦੋਂ ਐਨ ਬੋਤਾ ਕੁੱਤਿਆਂ ਦੇ ਵਿਚਾਲੇ ਆ ਗਿਆ, ਪਤਾ ਲੱਗ ਗਿਆ ਵੀ ਹੁਣ ਨਾ ਕੋਈ ਐਧਰੋਂ ਰਾਹ ਨਾ ਐਧਰ ਰਾਹ, ਐਧਰ ਡੰਡੇ ਐਧਰ ਗਾਹ। ਬੋਤਾ ਕਹਿੰਦਾ ਵੀ ਭਾਣਜੇ, ਕੰਮ ਤਾਂ ਖਰਾਬ ਹੋ ਗਿਆ। ਕਹਿੰਦਾ, ਮਾਮਾ ਕੀ ਹੋ ਗਿਆ? ਕਹਿੰਦਾ, ਜਿਵੇਂ ਤੇਰੀ ਖਰਬੂਜਿਆਂ 'ਚ ਚਾਂਗ ਆਈ ਤੀ ਸਾਲੀ, ਮੇਰੀ ਤਾਂ ਲੇਟ ਆਉਂਦੀ ਐ।
ਗਿੱਦੜ ਕਹਿੰਦਾ, "ਓ ਮਾਮਾ ਮਰਵਾਏਂਗਾ, ਕਿਹਾ ਜਿਹਾ ਟਾਈਮ ਤਾਂ ਦੇਖ ਲੈ, ਇੱਧਰ ਕੁੱਤੇ, ਇੱਧਰ ਕੁੱਤੇ, ਮੂਹਰੇ ਬੰਦੇ ਗੈਲ ਡੰਡਿਆਂ ਵਾਲੇ ਖੜ੍ਹੇ ਨੇ, ਤੂੰ ਜਮੀ ਤੇਰਵੀਂ ਕਰਦਾ ਯਾਰ, ਐ ਨਾ ਕਰ ਬਾਈ ਮਾਮਾ ਬਣ ਕੇ ਤੂੰ ਗਾਹਾਂ ਮਾਰ ਲਈਂ ਲੇਟ।" ਕਹਿੰਦਾ, "ਨਾ ਭਾਣਜੇ, ਜਿਵੇਂ ਤੇਰੀ ਚਿਆਂਗ ਗਾਹਾਂ ਜਾ ਕੇ ਨਹੀਂ ਆਈ, ਓਸੇ ਲੋਟ ਮੇਰੀ ਲੇਟਣੀ ਵੀ ਨਹੀਂ ਗਾਹਾਂ ਜਾਂਦੀ, ਲੇਟਣੀ ਤਾਂ ਉਰੀ ਆਉਂਦੀ ਏ।" ਗਿੱਦੜ ਕਹਿੰਦਾ, "ਮਾਮਾ ਐ ਕਿਉਂ ਕਰਦਾ ਯਾਰ, ਤੈਨੂੰ ਯਾਰੀ ਦਾ ਵਾਸਤਾ, ਜੇ ਨਹੀਂ ਯਾਰੀ ਮੰਨਣੀ ਘੱਟੋ ਘੱਟ ਮਾਮੇ ਭਾਣਜੇ ਵਾਲੀ ਰਿਸ਼ਤੇਦਾਰੀ ਏ ਪੁਗਾ ਦੇ।" ਬੋਤਾ ਕਹਿੰਦਾ, "ਦੇਖ ਵੀ ਭਾਣਜੇ, ਮੈਂ ਜ਼ਰੂਰ ਪੁਗਾਉਂਦਾ, ਜਿਹੜੇ ਤੈਂ ਜੱਟ ਤੋਂ ਗਿੱਟਿਆਂ ਤੇ ਗੰਡਾਸੇ ਪਵਾਏ ਨੇ, ਉਹ ਚਸਕੇ ਨਹੀਂ ਤੁਰਨ ਦਿੰਦੇ ਹੁਣ ਜ਼ਿਆਦੇ।" ਲਓ ਵੀ ਕਰਕੇ ਗੋਡਾ ਜਿਹਾ ਨੀਵਾਂ ਬੋਤੇ ਨੇ ਮਾਰੀ ਲੇਟ, ਗਿੱਦੜ ਡਿੱਗ ਪਿਆ ਫੁੱਟਬਾਲ ਵਾਂਗੂ ਹੇਠ। ਲਓ ਜੀ, ਕੁੱਤਿਆਂ ਨੇ ਵੱਢ ਵੱਢ ਬੁੜਕੇ ਗਿੱਦੜ ਬਣਾਤਾ ਨਿੰਮ ਦੇ ਘੋਟਣੇ ਵਰਗਾ। ਲੱਤਾਂ 'ਚ ਪੂੰਛ ਫਸਾ ਲਈ, ਕੰਨ ਸਿੱਟ ਲਏ, ਜਾਂਦਾ ਜੰਗਲ ਨੂੰ ਚੈਨ ਸੈੱਟ ਘਸੇ ਵਾਲੇ ਮੋਟਰਸਾਈਕਲ ਵਾਂਗੂ ਖੜਕਾ ਕਰਦਾ। ਬੋਤੇ ਨੇ ਉੱਠ ਕੇ ਮਗਰੇ ਫੜ ਲਈ ਚਾਲ, ਕਹਿੰਦਾ, "ਚੱਲ ਪੁੱਛਦੇ ਆਂ ਅੱਜ ਭਾਣਜੇ ਦਾ ਹਾਲ।" ਗਾਹਾਂ ਗਿੱਦੜ ਛੜਿਆਂ ਦੇ ਘਰੇ ਕੁੱਟੀ ਹੋਈ ਬਿੱਲੀ ਵਾਂਗੂ ਪੂੰਛਾਂ ਜੀਆਂ ਤੇ ਮੂੰਹ ਜਿਹਾ ਲੱਗ ਰਿਹਾ ਮਾਰਨ। ਬੋਤਾ ਕਹਿੰਦਾ, "ਕਿਉਂ, ਕਿਵੇਂ ਆ ਭਾਣਜੇ ਫਿਰ ਗੱਡੀ?" ਕਹਿੰਦਾ, "ਵਾਹ ਓ ਮਾਮਾ, ਮੰਨ ਗਏ ਤੈਨੂੰ, ਮੈਨੂੰ ਤਾਂ ਐਂ ਤੀ ਵੀ ਮੈਂ ਹੀ ਚਲਾਕ ਆਂ, ਪਰ ਰੱਬ ਵਾਰੀ ਸਾਰਿਆਂ ਦੀ ਲਿਆ ਦਿੰਦਾ, ਦਿਲ ਚੋਂ ਬੈਂਸ ਤੈਂ ਵੀ ਨਹੀਂ ਕੱਢੀ।" ਓਸ ਕੰਮ ਵਾਂਗੂ ਮਾਨ ਸਾਹਿਬ ਨਿਰੀਆਂ ਗਿੱਦੜ ਦੀਆਂ ਵੀ ਨਹੀਂ ਚੱਲਦੀਆਂ, ਰੱਬ ਵਾਰੀ ਸਾਰਿਆਂ ਦੀ ਲਿਆ ਦਿੰਦਾ। ਜੇ ਚਲਾਕੀ ਨਾਲ ਕੰਮ ਚੱਲਦਾ ਹੁੰਦਾ ਫਿਰ ਅਕਾਲੀ ਕਾਂਗਰਸੀ ਜਾਂਦੀ ਨਹੀਂ ਤੇ ਟਾਈਮ ਆਉਣ ਤੇ ਲੇਟਣੀ ਬੋਤਾ ਵੀ ਲਾ ਜਾਂਦਾ।